ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਨਾ ਅਸੀਂ ਕਾਲਜ ਪੜ੍ਹਦੇ ਸੀਗੇ, ਇੱਕ ਗੱਲ ਅਸੀਂ ਬੜੇ ਹਾਸੇ ਠੱਠੇ ਵਿੱਚ ਆਪਣੇ ਮਿੱਤਰਾਂ ਦੋਸਤਾਂ ਨੂੰ ਕਿਹਾ ਕਰਦੇ ਸੀਗੇ, ਇੱਜ਼ਤ ਮਾਣ ਸਾਂਝਾ, ਬੇਇੱਜ਼ਤੀ ਆਪੋ ਆਪਣੀ। ਉਮਰਾਂ ਨਿਆਣੀਆਂ ਸੀਗੀਆਂ, ਇਸ ਗੱਲ ਦਾ ਜਿਹੜਾ ਅਰਥ ਆ ਉਹ ਨਹੀਂ ਪਤਾ ਸੀਗਾ, ਸੁਣੀ ਸੁਣਾਈ ਗੱਲ ਸੀਗੀ ਤੇ ਵੈਸੇ ਹੀ ਕਰ ਦੇਣੀ। ਪਰ ਇਸ ਗੱਲ ਦੇ ਜਦੋਂ ਸਾਨੂੰ ਅਰਥ ਸਮਝ ਲੱਗੇ, ਫਿਰ ਪਤਾ ਲੱਗਿਆ ਵੀ ਇੱਜ਼ਤ ਮਾਣ ਸਾਂਝਾ ਕਾਹਤੇ ਹੁੰਦਾ ਤੇ ਬੇਇੱਜ਼ਤੀ ਆਪੋ ਆਪਣੀ ਕਾਹਤੇ ਹੁੰਦੀ ਆ। ਪਰ ਜਦੋਂ ਅਸੀਂ ਇਹਨਾਂ ਮੁਲਕਾਂ ਵਿੱਚ ਆਏ ਹਾਂ, ਖਾਸ ਕਰਕੇ ਜਿਹੜੇ ਅਮਰੀਕਾ, ਕੈਨੇਡਾ, ਇਹ ਵੱਡੇ ਮੁਲਕ, ਇੰਗਲੈਂਡ, ਆਸਟ੍ਰੇਲੀਆ ਵਗੈਰਾ, ਜਾਂ ਯੂਰਪ ਦੇ ਮੁਲਕ ਵੀ ਲਾ ਲਓ ਤੁਸੀਂ, ਤੇ ਇੱਥੇ ਆ ਕੇ ਗੱਲ ਬਿਲਕੁਲ ਉਲਟੀ ਸਾਬਤ ਹੋਈ ਆ। ਉਹ ਕਿੱਦਾਂ? ਇੱਥੇ ਹੁੰਦਾ ਵੀ ਇੱਜ਼ਤ ਮਾਣ ਆਪੋ ਆਪਣਾ, ਬੇਇੱਜ਼ਤੀ ਸਾਂਝੀ ਹੁੰਦੀ ਆ। ਆਓ ਕੁਝ ਤੱਥਾਂ ਦੇ ਨਾਲ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਦਾ। ਸੰਦੀਪ ਸਿੰਘ ਧਾਲੀਵਾਲ ਟੈਕਸਸ ਦੇ ਵਿੱਚ ਜਿਹੜੇ ਪਹਿਲੇ ਪਗੜੀਧਾਰੀ ਸ਼ੈਰਿਫ ਬਣੇ ਆ, ਸਭ ਨੂੰ ਪਤਾ, ਡਿਊਟੀ ਦੌਰਾਨ ਉਹਨਾਂ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਇੱਕ ਪਹਿਲੇ ਹੀ ਜ਼ਮਾਨਤ ਤੇ ਆਏ ਹੋਏ ਗੋਰੇ ਗੁੰਡੇ ਵੱਲੋਂ। ਤੇ ਉਹਨਾਂ ਦਾ ਜਦੋਂ ਫਿਊਨਰਲ ਹੋਣਾ ਸੀ, ਜਿਹੜਾ ਉਹਨਾਂ ਦੇ ਮਗਰ ਇਕੱਠ ਸੀ, ਉਹ ਇਹ ਸਾਬਤ ਕਰਦਾ ਸੀ ਸੰਦੀਪ ਸਿੰਘ ਧਾਲੀਵਾਲ ਕਿੰਨਾ ਵਧੀਆ ਇਨਸਾਨ ਸੀ, ਕਿੰਨਾ ਵਧੀਆ ਉਹ ਆਫੀਸਰ ਸੀ, ਤੇ ਉਹਦੇ ਜਿਹੜਾ ਮਗਰ ਇਕੱਠ ਇਹ ਦੱਸਦਾ ਹੁੰਦਾ। ਕਿਉਂਕਿ ਆਪਾਂ ਸੁਣਿਆ ਨਾ ਗੱਲ ਵੀ ਜਦੋਂ ਸਿਵਿਆਂ ਦਾ ਇਕੱਠ ਦੱਸਦਾ ਹੁੰਦਾ ਵੀ ਬੰਦਾ ਇਹ ਕੌਣ ਸੀ, ਕਿੰਨੇ ਕੁ ਜੋਗਾ ਸੀ। ਤੇ ਆ ਤੁਸੀਂ ਆ ਇੱਕ ਮਰੀ ਸੀਗੀ ਉਹ ਵੀਡੀਓ ਬਣਾਉਣੇ ਵਾਲੀ, ਕੀ ਉਹਨੂੰ ਕਮਲ ਭਾਬੀ ਜੀ, ਫੋਲੋਅਰ ਕਿੰਨੇ ਸੀਗੇ ਤੇ ਤਿੰਨ ਜਾਣੇ ਮਾਂ ਤੇ ਭਰਾ ਉਹਦੇ ਦਾਗਾਂ ਤੇ ਪਹੁੰਚੇ ਹੋ ਸੀਗੇ। ਚਲੋ ਇਹ ਇੱਕ ਵੱਖਰੀ ਮਾਨਸਿਕਤਾ ਹੈ, ਇਹਦੀ ਵੀ ਗੱਲ ਆਪਾਂ ਅੱਗੇ ਜਾ ਕੇ ਕਰਨੀ ਆ, ਇਹ ਵੀ ਤੁਹਾਡੀ ਮਾਨਸਿਕਤਾ ਹੀ ਆ। ਤੇ ਖੈਰ ਆਪਾਂ ਸੰਦੀਪ ਸਿੰਘ ਧਾਲੀਵਾਲ ਤੇ ਆਈਏ। ਤੇ ਉਹ ਜਿਹੜਾ ਸੀ ਵੀ ਸੰਦੀਪ ਸਿੰਘ ਧਾਲੀਵਾਲ ਇੱਕ ਮਹਾਨ ਬੰਦਾ ਸੀ, ਵਧੀਆ ਬੰਦਾ ਸੀ, ਉਹ ਸਿਰਫ ਸੰਦੀਪ ਸਿੰਘ ਧਾਲੀਵਾਲ ਹੀ ਸੀ, ਉਹਦੇ ਨਾਲ ਸਾਰੀ ਕਮਿਊਨਿਟੀ ਦਾ ਸਿਰ ਉੱਚਾ ਨਹੀਂ ਹੋਇਆ, ਉਹ ਇਕੱਲੇ ਧਾਲੀਵਾਲ ਸਾਹਿਬ ਦਾ ਹੀ, ਉਹਨਾਂ ਨੂੰ ਹੀ ਸਿਹਰਾ ਜਾਂਦਾ। ਤੇ ਜਿਹੜਾ ਫਾਈਬਰ ਇੰਟਰਨੈਟ ਇਹਦੇ ਫਾਊਂਡਰ ਜਿਹੜੇ ਆ ਨਰਿੰਦਰ ਸਿੰਘ ਕਪਾਨੀ ਹੁਣੀ, ਉਹ ਵੀ ਯੂ ਐਸ ਵਿੱਚ ਹੀ ਰਹਿੰਦੇ ਆ। ਤੇ ਉਹਨਾਂ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਖੋਜਾਂ, ਉਹਨਾਂ ਦਾ ਆਨੰਦ ਸਾਰੀ ਦੁਨੀਆ ਲੈ ਰਹੀ ਆ, ਉਹ ਵੀ ਸਿਹਰਾ ਕਪਾਨੀ ਸਾਹਿਬ ਨੂੰ ਜਾਂਦਾ। ਵੱਡੇ ਵੱਡੇ ਖੇਤੀਬਾੜੀ ਬਿਜ਼ਨਸਮੈਨ ਆਪਣੇ ਪੰਜਾਬੀ ਸਰਦਾਰ ਅਮਰੀਕਾ ਦੇ ਵਿੱਚ ਬੈਠੇ ਆ, ਸਾਰਿਆਂ ਨੂੰ ਪਤਾ, ਉਹ ਸਿਹਰਾ ਸਿਰਫ ਉਹਨਾਂ ਨੂੰ ਜਾਂਦਾ।
ਹੁਣ ਜਦੋਂ ਇੱਕ ਪਰਨਾ ਬੰਨ੍ਹੇ ਵਾਲਾ ਸਰਦਾਰ ਟਰੱਕ ਡਰਾਈਵਰ ਯੂ ਟਰਨ ਮਾਰਦਾ ਜਿੱਥੇ ਕਿ ਨਹੀਂ ਮਾਰਨੀ ਚਾਹੀਦੀ ਸੀ, ਤੇ ਉਹ ਜਿਹੜੀ ਬਦਨਾਮੀ ਆ ਸਾਰੇ ਪੱਗਾਂ ਵਾਲਿਆਂ ਦੀ, ਪਰਨੇ ਵਾਲਿਆਂ ਦੀ ਹੋਈ ਆ। ਦੁੱਖ ਇਸ ਗੱਲ ਦਾ ਆ। ਹੋ ਗਈ ਨਾ ਉਹ ਗੱਲ ਵੀ ਜਿਹੜਾ ਇੱਜ਼ਤ ਮਾਣ ਆ ਉਹ ਆਪੋ ਆਪਣਾ, ਬੇਇੱਜ਼ਤੀ ਸਾਂਝੀ। ਹੁਣ ਇੱਥੇ ਕੈਨੇਡਾ ਵਿੱਚ ਵੀ ਜਿਹੜੇ ਵੀ ਨਵੇਂ ਕੰਪਨੀਆਂ ਵਾਲੇ ਆ, ਉਹ ਕਹਿੰਦੇ ਵੀ ਕੋਈ ਬੰਦਾ ਚਾਹੀਦਾ ਟਰੱਕ ਚਲਾਉਣ ਵਾਲਾ, ਪਰ ਸਰਦਾਰ ਨਾ ਯਾਰ ਹੋਵੇ। ਉੱਦਾਂ ਸਰਦਾਰ ਹੋਵੇ, ਪੱਗ ਵਾਲਾ ਨਾ ਹੋਵੇ। ਬਾਲ ਕੱਟੇ ਹੋਆ, ਟੋਪੀ ਲੈ ਰਿਹਾ, ਜੇ ਸਰਦਾਰ ਗੁੱਟੀ ਵੀ ਆ, ਟੋਪੀ ਲੈ ਰਿਹਾ, it's okay, ਪੱਗ ਜਾਂ ਪਰਨਾ ਨਾ ਹੋਵੇ, ਕਿਉਂਕਿ ਛਵੀ ਜਿਹੜੀ ਖਰਾਬ ਹੋ ਚੁੱਕੀ ਆ। ਉਹਦੇ ਨਾਲ ਠੀਕ ਆ ਜਾਨਾਂ ਗਈਆਂ, ਉਹ ਜਿਨ੍ਹਾਂ ਦੀ ਜਾਨਾਂ ਗਈਆਂ ਠੀਕ ਆ, ਕੁਛ ਲਾਪਰਵਾਹੀ ਉਹਨਾਂ ਦੀ ਵੀ ਆ, ਕਿਉਂਕਿ ਉਹਨਾਂ ਦਾ ਵੀ ਧਿਆਨ ਕਿਸੇ ਹੋਰ ਪਾਸੇ ਹੋਣਾ, ਜਿਨ੍ਹਾਂ ਨੂੰ ਐਡਾ ਵੱਡਾ ਟਰੱਕ ਨਹੀਂ ਦਿਖਿਆ। ਪਰ ਉੱਥੇ ਯੂ ਟਰਨ ਮਾਰਦਾ ਮਾਰਨਾ ਜਿਹੜਾ ਗਲਤ ਸੀਗਾ, ਗਲਤ ਸੀਗਾ। ਉਹਦੇ ਜੀ ਹੱਕ ਦੇ ਵਿੱਚ ਮੁੰਡੇ ਦੇ ਇੱਥੇ ਪੇਜ ਬਣ ਗਏ, ਕਿੰਨਾ ਕੁਛ ਹੋ ਗਿਆ, ਕਿੰਨਾ ਪੈਸਾ ਇਕੱਠਾ ਹੋ ਗਿਆ, ਕਿੱਧਰ ਗਿਆ, ਕੌਣ ਲੈ ਗਿਆ, ਤੁਸੀਂ ਭਾਵੁਕ ਲੋਕਾਂ ਨੇ ਡੋਨੇਸ਼ਨਾਂ ਕੀਤੀਆਂ, ਇੱਦਾਂ ਕਰੋ ਜੀ, ਅਰਦਾਸਾਂ ਕਰੋ, ਪਤਾ ਨਹੀਂ ਕਿਹਦੀਆਂ ਵੀਡੀਓ ਪਾ ਕੇ ਜੀ ਇਹਨੂੰ ਵੀ ਸਜ਼ਾ ਹੋਈ ਸੀਗੀ, ਉਸ ਵੀਰ ਲਈ ਆਪਾਂ ਅਰਦਾਸ ਕਰੀਏ, ਦੁਆ ਕਰੀਏ, ਬੁਲਾ ਕਰੀਏ। ਦੇਖੋ ਬਾਈ, ਜਿਹੜੀ ਗਲਤੀ ਆ ਗਲਤੀ ਆ। ਸਭ ਤੋਂ ਵੱਧ ਜਿਹੜਾ ਨੁਕਸਾਨ ਇਹਨਾਂ ਕੰਟਰੀਆਂ ਵਿੱਚ ਹੋ ਰਿਹਾ ਨਾ, ਮੁੰਡੇ ਆਪ ਵੀ ਮਰ ਰਹੇ ਆ ਤੇ ਨਿਰਦੋਸ਼ਾਂ ਨੂੰ ਵੀ ਮਾਰ ਰਹੇ ਆ। ਇੱਕ ਇਕੱਲੇ ਐਕਸੀਡੈਂਟ ਹੋਇਆ ਇੱਥੇ ਹਾਈਵੇ ਚਾਰ ਸੌ ਇੱਕ ਈਸਟ ਤੇ ਓਨਟੇਰੀਓ ਦੇ ਵਿੱਚ, ਮਰ ਗਿਆ। ਇੱਕ ਸਾਲ ਪਹਿਲਾਂ ਹਲੇ ਕੈਨੇਡਾ ਆਇਆ ਸੀਗਾ। ਇੱਕ ਸਾਲ ਪਹਿਲਾਂ ਕੈਨੇਡਾ ਆ ਕੇ ਤਾਂ ਬੰਦੇ ਨੂੰ ਹਲੇ ਸਾਲਾ ਸੜਕਾਂ ਦਾ ਨਹੀਂ ਪਤਾ ਲੱਗਦਾ, ਕਾਰ ਚਲਾਉਣ ਦਾ, ਤੇ ਲਾਇਸੈਂਸ ਉਹ ਟਰੱਕ ਦਾ ਲੈ ਕੇ ਟਰੱਕ ਚਲਾ ਰਿਹਾ ਸੀਗਾ। ਕੀ ਵਾਪਰਿਆ ਪਤਾ ਨਹੀਂ। ਐਨੀਵੇ, ਗਲਤੀ ਸਰਕਾਰਾਂ ਦੀ ਵੀ ਆ। ਲਾਇਸੈਂਸ ਉਹ ਘਰੋਂ ਤਾਂ ਲੈ ਕੇ ਨਹੀਂ ਆਉਂਦੇ, ਇੱਥੇ ਦੇ ਕਾਨੂੰਨ ਦੇ ਵਿੱਚ ਰਹਿ ਕੇ ਹੀ ਲਾਇਸੈਂਸ ਲਏ ਜਾਂਦੇ ਆ। ਸਾਰਾ ਕੁਝ ਕਾਨੂੰਨ ਦੇ ਰਾਹੀਂ ਹੁੰਦਾ ਨਾ। ਚਲੋ ਠੀਕ ਆ, ਪਰ ਇਹ ਵੀ ਗੱਲ ਗਲਤ ਹੋ ਸਕਦੀ ਹੈ। ਬਹੁਤ ਸਾਰੇ ਇੱਥੇ ਬਿਨਾਂ ਲਾਇਸੈਂਸ ਤੋਂ ਵੀ ਟਰੱਕ ਚਲਾਉਂਦੇ ਫੜੇ ਗਏ ਆ। ਹੁਣ ਭਾਈ ਜੋ ਕੁਝ ਵੀ ਉਸ ਗਲਤ ਯੂ ਟਰਨ ਦੇ ਨਤੀਜੇ ਆਏ ਆ, ਪੱਗਾਂ ਵਾਲਿਆਂ ਨੂੰ ਤਾਂ ਅਮਰੀਕਾ ਦੇ ਵਿੱਚ ਟਰੱਕ ਦੇ ਵਿੱਚੋਂ ਜਿੱਦਾਂ ਬਾਲ ਚੋਂ ਉਹ ਮੱਖਣ ਚੋਂ ਬਾਲ ਕੱਢੀਦਾ, ਇੱਦਾਂ ਦੇਖ ਕੇ ਚੱਕਦੇ ਆ, ਆ ਜਾਓ ਜੀ, ਆ ਜਾਓ ਜੀ। ਤੇ ਇੱਥੇ ਵੀ ਇੱਥੇ ਵੀ ਸ਼ੁਰੂ ਹੋਏ ਆ, ਕੈਨੇਡਾ ਵਿੱਚ ਵੀ ਇੱਦਾਂ ਹੀ ਆ। ਸਕੇਲਾਂ ਖੁੱਲ੍ਹੀਆਂ ਆ, ਪੱਗ ਬੰਨ੍ਹਿਓ ਦੇਖ ਕੇ ਨਾਲੇ ਪਾਰਕ ਦਾ ਸਾਈਨ ਲਾ ਦਿੰਦੇ ਆ। ਜਾਣੀ ਉਹਨਾਂ ਨੂੰ ਇਹ ਹੋ ਗਿਆ ਵੀ ਇਹ ਲੋਕ ਕੁਤਾਹੀਆਂ ਬਹੁਤ ਕਰਦੇ ਆ, ਅਣਗਹਿਲੀਆਂ ਬਹੁਤ ਕਰਦੇ ਆ।
ਔਰ ਉਹ ਜਿਹੜਾ ਅਮਰੀਕਾ ਵਾਲਾ ਯੂ ਟਰਨ ਦੇ ਨਾਲ ਮੌਤਾਂ ਹੋਈਆਂ, ਉਸ ਤੋਂ ਬਾਅਦ ਵੀ ਇਹ ਚੀਜ਼ਾਂ ਰੁਕੀਆਂ ਨਹੀਂ, ਉਸ ਤੋਂ ਬਾਅਦ ਵੀ ਚੱਲ ਰਹੀਆਂ। ਕਿਉਂਕਿ ਫੇਰ ਤੁਸੀਂ ਪੇਜਾਂ ਦੇ ਉੱਤੇ ਉਹਨਾਂ ਲਈ ਵੀ ਅਰਦਾਸਾਂ ਸ਼ੁਰੂ ਕਰਨੀ, ਉਹਨਾਂ ਲਈ ਵੀ ਮੁਹਿੰਮ ਚਲਾਉਣੀ ਆ। ਇਹ ਕਦੋਂ ਹਟੂਗਾ ਵਰਤਾਰਾ? ਦੇਖੋ, ਜਿਹੜਾ ਗਲਤ ਵਾ ਗਲਤ ਵਾ। ਜੋ ਅਮਰੀਕਾ ਵਿੱਚ ਵਾਪਰ ਰਿਹਾ ਜਾਂ ਕੈਨੇਡਾ ਵਿੱਚ ਵਾਪਰ ਰਿਹਾ, ਇਹ ਵੀ ਗਲਤ ਵਾ। ਜੋ ਪੰਜਾਬ ਦੇ ਵਿੱਚ ਭਈਆਂ ਨਾਲ ਵਾਪਰ ਰਿਹਾ, ਬਿਹਾਰੀਆਂ ਨਾਲ, ਪਰਦੇਸੀਆਂ ਨਾਲ, ਉਹ ਵੀ ਗਲਤ ਵਾ। ਇੱਕ ਬੰਦੇ ਦੀ ਗਲਤੀ ਸਾਰਿਆਂ ਤੇ ਥੋਪੀ ਨਹੀਂ ਜਾ ਸਕਦੀ। ਜੇ ਅਸੀਂ ਇਹ ਕਹੀਏ ਗਲਤ ਵਾ ਨਾ, ਤਾਂ ਉਹ ਵੀ ਗਲਤ ਵਾ ਭਾਈ। ਚੰਗੇ ਮਾੜੇ ਬੰਦੇ ਹਰੇਕ ਮੁਲਕ ਵਿੱਚ, ਹਰੇਕ ਕਮਿਊਨਿਟੀ ਵਿੱਚ, ਹਰੇਕ ਸਟੇਟ, ਪਿੰਡ, ਈਵਨ ਕਿ ਹਰੇਕ ਘਰ 'ਚ ਹੁੰਦੇ ਆ। ਉਹਦੇ ਨਾਲ ਸਾਰਾ ਘਰ ਜਾਂ ਸਾਰਾ ਦੇਸ਼ ਨਹੀਂ ਬਦਨਾਮ ਹੋ ਜਾਂਦਾ ਹੁੰਦਾ। ਅਮਰੀਕਾ ਵਿੱਚ ਹੀ ਪਹਿਲਾਂ ਘਟਨਾ ਵਾਪਰੀ ਸੀਗੀ। ਇੱਕ ਐਗਜ਼ਿਟ ਸੀਗਾ, ਐਗਜ਼ਿਟ ਥੋੜ੍ਹਾ ਜ਼ਿਆਦਾ ਬਿਜੀ ਸੀਗਾ ਅਤੇ ਪੈਂਤੀ ਚਾਲੀ ਕਾਰਾਂ ਐਗਜ਼ਿਟ ਲੈਣ ਲਈ ਖੜ੍ਹੀਆਂ ਸੀਗੀਆਂ ਅਤੇ ਪਿੱਛੋਂ ਇੱਕ ਗੋਰਾ ਆਇਆ ਟਰੱਕ ਡਰਾਈਵਰ, ਜਿਹੜਾ ਸੀਡੀ ਚੇਂਜ ਕਰਦਾ ਸੀ, ਧਿਆਨ ਨਹੀਂ ਸੀਗਾ ਉਹਦਾ ਸਾਹਮਣੇ। ਪੈਂਤੀ ਚਾਲੀ ਕਾਰਾਂ ਦੇ ਵਿੱਚ ਕਿੰਨੇ ਲੋਕ ਮਰੇ ਸੀਗੇ, ਉਹ ਡਾਕੂਮੈਂਟਰੀ ਅੱਜ ਵੀ ਪਈਆਂ, ਦੇਖ ਸਕਦੇ ਆ। ਉਹਨਾਂ ਲੋਕਾਂ ਦੀ ਇੰਟਰਵਿਊਜ਼ ਕਹਿੰਦੇ ਵੀ ਇਹਨਾਂ ਦੇ ਡਰਾਈਵਰੀ ਦੇ ਕਾਨੂੰਨ ਸਖਤ ਹੋਣੇ ਚਾਹੀਦੇ ਆ। ਉਹ ਸੀਡੀ ਚੇਂਜ ਕਰਦੇ ਨੇ, ਇੱਕ ਗਾਣਾ ਸੁਣਦੇ ਮਾਰੇ ਨੇ ਕਿੰਨੇ ਲੋਕ ਮੌਤ ਦੇ ਘਾਟ ਉਤਾਰਤੇ, ਕਿੰਨੇ ਲੋਕ ਅਪਾਹਜ ਹੋ ਗਏ। ਤਾਂ ਗੋਰਿਆਂ ਦੇ ਖਿਲਾਫ ਕੋਈ ਮੁਹਿੰਮ ਤਾਂ ਨਹੀਂ ਖੜ੍ਹੀ ਹੋਈ ਸੀਗੀ, ਕਿਉਂਕਿ ਉਹਨਾਂ ਦੇ ਮੁਲਕ ਆ ਭਾਈ, ਆਪਾਂ ਬੇਗਾਨੇ ਮੁਲਕਾਂ 'ਚ ਬੈਠੇ ਹਾਂ। ਜਿਹੜੀਆਂ ਸਿਟੀਜ਼ਨਾਂ ਵੀ ਆਪਾਂ ਕਹਿੰਦੇ ਵੀ ਸਿਟੀਜ਼ਨ ਕੁਛ ਨਹੀਂ ਹੋ ਸਕਦਾ, ਬਹੁਤ ਕੁਛ ਹੋ ਸਕਦਾ ਜਦੋਂ ਮੁਲਕ ਕਰਨ 'ਤੇ ਆਉਣ। ਸਿਟੀਜ਼ਨ ਉਹਨਾਂ ਨੇ ਦਿੱਤੀ, ਉਹ ਲੈ ਵੀ ਸਕਦੇ ਆ। ਗ੍ਰੀਸ ਦੇ ਵਿੱਚ ਜਿਹੜੇ ਬੰਦੇ ਰਹੇ ਆ, ਉੱਨੀ ਸੌ ਤਰਿਆਨਵੇਂ ਵਿੱਚ ਅਲਬਾਨੀਆ ਕੰਟਰੀ ਦੇ ਬੰਦਿਆਂ ਨੇ ਗ੍ਰੀਸ ਦੀ ਇੱਕ ਔਰਤ ਨਾਲ ਰੇਪ ਕੀਤਾ ਸੀ। ਇਹੋ ਜਿਹੀ ਮੁਹਿੰਮ ਖੜ੍ਹੀ ਹੋਈ ਸੀਗੀ, ਜਿਹੜੇ ਵੀਹ ਵੀਹ ਸਾਲ ਤੋਂ ਵੀ ਰਹਿ ਰਹੇ ਸੀਗੇ, ਚੱਕ ਕੇ ਅਗਲੇ ਨੇ ਜਹਾਜ਼ੇ ਚਾੜ੍ਹਤੇ ਸਾਰੇ, ਗ੍ਰੀਸ ਖਾਲੀ ਕਰਤੇ ਤੇ ਅਲਬਾਨੀਆ ਤੋਂ ਬਿਨਾਂ। ਆਪਣੇ ਬੰਦੇ ਨੂੰ ਕੰਮ ਨਾ ਸੀ ਮਿਲਦੇ, ਜਿਹੜਾ ਮਹਾਨ ਨਿਕੰਮਾ ਬੰਦਾ ਵੀ ਸੀਗਾ ਉਹ ਵੀ ਕੰਮਾਂ 'ਤੇ ਜਾ ਚੜ੍ਹੇ ਸੀਗੇ। ਕਿਉਂਕਿ ਜਦੋਂ ਮੁਲਕ ਚਾਹੇ ਨਾ ਕਰਨ 'ਤੇ ਆਉਣ ਤਾਂ ਬਹੁਤ ਕੁਝ ਕਰ ਸਕਦੇ ਆ। ਮੇਰੀ ਬੇਨਤੀ ਆ ਵੀਰਾਂ ਨੂੰ, ਥੋੜ੍ਹੀ ਜਿਹਾ ਸੰਭਲ ਜਾਈਏ, ਸੁਧਰ ਜਾਈਏ। ਕਿਉਂ ਅਸੀਂ ਬਦਨਾਮੀਆਂ ਕਰਾ ਰਹੇ ਹਾਂ? ਸਾਨੂੰ ਵੀ ਕਈ ਵਾਰੀ ਸ਼ਰਮ ਆਉਂਦੀ ਆ, ਟਰੱਕ ਸਟਾਪਾਂ 'ਤੇ ਦੇਖਦੇ ਹਾਂ, ਚੱਪਲਾਂ ਪਾਈਆਂ ਆ, ਟੁੱਟੇ ਜਿਹੇ ਪਜਾਮੇ ਪਾਏ ਆ, ਹੈੱਡਫੋਨ ਲਾਏ ਆ, ਬਕਵਾਸ ਜਿਹੀ ਮਾਰਦੇ ਜਾ ਰਹੇ ਆ, ਵਾਸ਼ਰੂਮਾਂ ਵਿੱਚ ਈਵਨ ਕਿ ਟੋਇਲਟ ਬੈਠੇ ਗੱਲਾਂ ਕਰ ਰਹੇ ਆ। ਕਿੱਡੀਆਂ ਕੁ ਜ਼ਰੂਰੀ ਹੈ ਯਾਰ, ਦੋ ਮਿੰਟ ਲਈ ਬੰਦ ਕਰ ਲਓ ਫੋਨ ਨੂੰ। ਕੌਫੀ ਸ਼ੋਪ ਲਈ ਲਾਈਨ 'ਚ ਲੱਗਿਆ, ਨਾ ਪਤਾ ਲੱਗਦਾ ਔਡਰ ਲੈਣ ਵਾਲਿਆਂ ਨੂੰ ਸਾਡੇ ਨਾਲ ਗੱਲ ਕਰ ਰਿਹਾ, ਨਾ ਪਤਾ ਲੱਗਦਾ ਕਿਹਨਾਂ ਕਰ ਰਿਹਾ, ਅਤੇ ਗੱਲਾਂ ਵੀ ਕੋਈ ਐਡੀਆਂ ਖਾਸ ਨਹੀਂ ਹੁੰਦੀਆਂ ਜਿਹੜੀਆਂ ਜੱਕੜੀਆਂ ਵੱਢ ਰਹੇ ਹੁੰਦੇ ਆ। ਕੋਈ ਮਾੜੀ ਮੋਟੀ ਯਾਰ ਸ਼ਰਮ ਕਰੋ। ਜੇ ਦਾੜ੍ਹੀ ਰੱਖੀ ਹੋਈ ਉਹਨੂੰ ਮਾੜਾ ਮੋਟਾ ਸਜਾ ਲਿਆ ਕਰੋ, ਸਵਾਰ ਲਿਆ ਕਰੋ। ਉਹਦੇ ਨਾਲ ਬਾਕੀ ਸਾਰਿਆਂ ਦੇ ਅਕਸ ਦੇ ਉੱਤੇ ਢਾਹ ਲੱਗਦੀ ਆ, ਉਹ ਸਭ ਨੂੰ ਫਿਰ ਇੱਕ ਨਜ਼ਰ ਨਾਲ ਦੇਖਦੇ ਆ। ਅਸੀਂ ਬੋਲਣਾ ਵੀ ਉੱਚੀ ਹੁੰਦਾ, ਕਿੱਡੀ ਦੂਰ ਦੂਰ ਤੱਕ ਗੱਲਾਂ ਜਾਂਦੀਆਂ, ਇੱਕ ਗੱਲ ਨਾਲ ਚਾਰ ਚਾਰ ਗਾਲਾਂ ਕੱਢਣੀਆਂ ਹੁੰਦੀਆਂ, ਪਤਾ ਨਹੀਂ ਕਦੋਂ ਅਕਲ ਆਉਣੀ ਆ। ਫਿਰ ਅਸੀਂ ਕਹਿੰਦੇ ਸੀ ਸਾਡੀ ਕੌਮ ਬੜੀ ਮਹਾਨ ਆ।
ਭਾਈ ਕਿੰਨੀ ਕੁ ਮਹਾਨ ਕੌਮ ਆ, ਲੱਗੀ ਜਾਂਦਾ ਪਤਾ। ਠੀਕ ਆ, ਜਿਹੜੇ ਚੰਗੇ ਬੰਦੇ ਆ, ਸਟੂਡੈਂਟ ਆਏ ਆ, ਚੰਗੇ ਆ ਨਿਆਣੇ ਜਿਹੜੇ ਪੜ੍ਹਦੇ ਆ, ਪੜ੍ਹ ਕੇ ਮਿਹਨਤਾਂ ਕਰਦੇ ਆ, ਚਲੋ ਠੀਕ ਆ, ਕੰਮਾਂ ਕਾਰਾਂ 'ਤੇ ਜਾਂਦੇ ਆ। ਕਈਆਂ ਦੇ ਹਾਲਾਤ ਹੁਣ ਕਈ ਬੰਦੇ ਦੇਖੋ ਐਡ ਐਡੀਆਂ ਗੱਡੀਆਂ ਢਾਂ ਢਾਂ ਕਰਦੀਆਂ ਫਿਰਦੀਆਂ, ਤਾਂ ਵਿੱਚ ਆਪਣਾ ਬੈਠਾ ਹੁੰਦਾ ਪੱਗ ਬੰਨ੍ਹ ਕੇ, ਬੇਸ਼ਰਮੀ ਜਿਹਾ ਹਾਸਾ ਹੱਸਦਾ ਹੁੰਦਾ। ਇੱਥੇ ਪਲਾਜ਼ੇ ਵਿੱਚ ਜੋ ਕੁਝ ਹੋ ਰਿਹਾ, ਡਾਊਨਟਾਊਨ ਦੇ ਵਿੱਚ ਭੰਗੜੇ ਪੈ ਰਹੇ ਆ, ਉਹਦੇ ਨਾਲ ਜਿਹੜੀ ਬਦਨਾਮੀ ਸਾਰੀ ਕਮਿਊਨਿਟੀ ਦੀ ਹੋ ਰਹੀ ਆ। ਕੈਨੇਡਾ ਵਿੱਚ ਵੀ ਜੇ ਕੋਈ ਚੰਗਾ ਕੰਮ ਕਰਦਾ, ਸਾਡੇ ਸਰਕਾਰੀ ਦਰਬਾਰੇ ਕਿੰਨੇ ਪੱਗਾਂ ਵਾਲੇ ਮਿਨਿਸਟਰ ਆ, ਉਹ ਸਿਹਰਾ ਸਿਰਫ ਉਹਨਾਂ ਨੂੰ ਜਾਂਦਾ, ਉਹਦੇ ਨਾਲ ਬਾਕੀ ਕਮਿਊਨਿਟੀ ਨੂੰ ਨਹੀਂ ਜਾਣਾ। ਬਦਨਾਮੀ ਸਾਰਿਆਂ ਦੀ ਹੋਣੀ ਆ। ਇਹ ਚੀਜ਼ਾਂ ਸਾਨੂੰ ਸੋਚਣੀਆਂ ਵਿਚਾਰਨੀਆਂ ਪੈਣੀਆਂ। ਹੁਣ ਮੂਹਰੇ ਦੀਵਾਲੀ ਆਣੀ ਆ, ਪਟਾਕਿਆਂ ਦੇ ਬੈਨ ਲਵਾਤਾ। ਪਤਾ ਨਹੀਂ ਕਿਹੜੀ ਨਸਲ ਇਹ ਆਈ ਆ ਇੰਡੀਆ ਤੋਂ ਤਿਆਰ ਹੋ ਕੇ, ਕਿੱਦਾਂ ਦੀ ਵੈਰਾਈਟੀ ਉੱਥੇ ਤਿਆਰ ਹੋ ਰਹੀ ਆ। ਆ ਮਾਲਟਨ ਦੇ ਵਿੱਚ ਪਾਰਕਿੰਗ ਲੋਟ ਸਾਰਾ ਪਟਾਕਿਆਂ ਨਾਲ ਭਰਤਾ, ਫਿਰ ਨਾ ਪੇ ਦੇ ਪੁੱਤਾਂ ਨੇ ਸਫਾਈ ਕੀਤੀ। ਕੀ ਸਾਬਤ ਕੀਤਾ ਤੁਸੀਂ? ਠੀਕ, ਅਸੀਂ ਸਾਰੇ ਇੱਥੇ ਆਨੇ ਆ, ਚੰਗੇ ਭਵਿੱਖ ਲਈ ਆਉਂਦੇ ਆ, ਕੋਈ ਵਧੀਆ ਸਾਨੂੰ ਸਹੂਲਤਾਂ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਮਿਲ ਗਈਆਂ, ਪਰ ਸਾਨੂੰ ਭੱਲ ਨਹੀਂ ਪਚਦੀ, ਬਚਣੀ ਚਾਹੀਦੀ ਹੈ ਭਾਈ। ਇੱਥੇ ਅਸੀਂ ਦੀਵਾਲੀਆਂ ਮਨਾਉਣ ਨਹੀਂ ਆਏ, ਨਾਲੇ ਕਿਹੜੀਆਂ ਦੀਵਾਲੀਆਂ? ਉਹ ਉਹ ਕੰਮਾਂ ਕਾਰਾਂ ਲਈ ਆਏ ਆ। ਕੰਮ ਕਾਰ ਕਰੋ, ਆਪਣੀ ਜ਼ਿੰਦਗੀ ਸੈੱਟ ਕਰੋ, ਕੁਛ ਜ਼ਿੰਦਗੀ 'ਚ ਕੁਛ ਬਣੋ, ਕੋਈ ਨਾਂ ਰੋਸ਼ਨ ਕਰੋ। ਆ ਪਟਾਕੇ ਚਲਾ ਕੇ, ਗੱਡੀਆਂ 'ਚ ਉੱਚੀ ਉੱਚੀ ਗਾਣੇ ਲਾ ਕੇ, ਉਹ ਸਲਾਂਸਰ ਜਿਹੜੇ ਗੱਡੀਆਂ ਦੇ ਚੇਂਜ ਕਰਾ ਕੇ ਕੀ ਸਾਬਤ ਕਰਨਾ ਚਾਹੁੰਦੇ ਅਸੀਂ? ਦੂਜੇ ਪਾਸੇ ਅਸੀਂ ਰੌਲਾ ਪਾਉਂਦੇ ਹਾਂ, ਸਾਨੂੰ ਇਹ ਪੱਕੇ ਨਹੀਂ ਕਰਦੇ, ਅਸੀਂ ਇੱਥੇ ਆਪਣੀ ਮਰਜ਼ੀ ਨਾਲ ਆਏ ਤੇ ਆਪਣੀ ਮਰਜ਼ੀ ਨਾਲ ਜਾਵਾਂਗੇ। ਉਹ ਸਾਲੇ ਮੂਰਖੋ, ਬੇਵਕੂਫੋ, ਗੁਲਾਮਾਂ ਦੀ ਵੀ ਕੋਈ ਮਰਜ਼ੀ ਹੁੰਦੀ ਆ। ਭੁੱਖ ਦੇ ਮਾਰੇ ਆਏ ਸੀਗੇ, ਜੇ ਇੱਥੇ ਕੰਮ ਕਰਨ ਆ ਰਹੇ ਤਾਂ ਭੁੱਖ ਦੇ ਮਾਰੇ ਕਿਸੇ ਹੋਰ ਪਾਸੇ ਚੱਲ ਜਾਵਾਂਗੇ। ਅਸਲ ਗੱਲ ਤਾਂ ਆਹ ਆ, ਅਸੀਂ ਕੰਮ ਨੂੰ ਹੀ ਫੋਕਸ ਕਰੀਏ, ਆਪਣੇ ਪਰਿਵਾਰਾਂ ਨੂੰ ਫੋਕਸ ਕਰੀਏ, ਕੁਛ ਤਰੱਕੀ ਕਰਕੇ ਦੱਸੀਏ, ਹਾਂ ਕਮਿਊਨਿਟੀ ਦਾ ਸਿਰ ਉੱਚਾ ਹੋਵੇ। ਉਹ ਗੱਲਾਂ ਗਈਆਂ ਵੀ ਪੱਗ ਵਾਲਾ ਦੇਖ ਕੇ ਵੀ ਇਹ ਤੁਹਾਡੇ ਲਈ ਹੁਣ ਤਾਂ ਪੱਗ ਵਾਲਾ ਲੁੱਟੂਗਾ ਤੁਹਾਨੂੰ। ਜੋ ਸਿਚੁਏਸ਼ਨ ਹੋ ਗਈ, ਲੋਕੀ ਗਾਲਾਂ ਕੱਢਦੇ ਆ ਪੱਗ ਵਾਲੇ ਦੇਖ ਕੇ। ਇੱਧਰ ਅਸੀਂ ਜਾਂਦੇ ਹਾਂ ਨਾਰਥ ਵੇ ਸਡਬਰੀ ਸਾਈਡ, ਉਹ ਕਿੱਦਾਂ ਕਿੱਦਾਂ ਦੇ ਇਸ਼ਾਰੇ ਕਰਦੇ ਆ, ਇਗਨੋਰ ਕਰੀਦਾ ਉਹਨਾਂ ਨੂੰ ਵੀ ਇਹਨਾਂ ਨੂੰ ਹੁਣ ਕੀ ਬਹਿਸੀਏ, ਕਿਉਂਕਿ ਉਹਨਾਂ ਨੇ ਵੀਡੀਓ ਦੇਖੀ, ਉਹਨਾਂ ਤੱਕ ਮੈਸੇਜ ਜਾਂਦੇ ਆ। ਇਹ ਸਾਰੀਆਂ ਕੁਛ ਬੇਵਕੂਫ ਲੋਕਾਂ ਦੀਆਂ ਜਿਹੜੀ ਮੈਂ ਗੱਲ ਕਰਦਾ, ਬਦਲੇ ਹੋਏ ਡੀ ਐਨ ਏ ਵਾਲਿਆਂ ਦੀਆਂ, ਇਹ ਉਹਨਾਂ ਦਾ ਜਿਹੜਾ ਭੇਸ ਉਹ ਤਾਂ ਸਰਦਾਰਾਂ ਵਾਲਾ ਆ, ਪਰ ਜਿਹੜਾ ਅੰਦਰ ਰੂਹ ਆ ਉਹ ਸਰਦਾਰਾਂ ਵਾਲੀ ਨਹੀਂ ਹੈਗੀ।
ਗਿਰੇ ਹੋਏ ਲੋਕ ਜਿਹੜੇ ਆ, ਗਿਰੇ ਹੋਏ ਲੋਕ ਜਦੋਂ ਇਸ ਮੁਲਕ ਵਿੱਚ ਆ ਗਏ ਨਾ, ਉਹਨਾਂ ਨੇ ਸਾਰਿਆਂ ਦਾ ਕਿਰਦਾਰ ਗਿਰਾਤਾ, ਢਾਹ ਲਾਤੀ। ਉਹ ਭੁਗਤਣੀ ਸਭ ਨੂੰ ਪੈਣੀ ਆ, ਜਿੱਦਾਂ ਹੁਣ ਅਮਰੀਕਾ ਦੇ ਵਿੱਚ ਭੁਗਤ ਰਹੇ ਆ ਡਰਾਈਵਰ। ਜਿਹੜੇ ਘੱਟ ਪੜ੍ਹੇ ਲਿਖੇ ਲੋਕ ਸੀਗੇ ਨਾ, ਬੜਾ ਵਧੀਆ ਆਪਣਾ ਰੁਜ਼ਗਾਰ ਚਲਾ ਰਹੇ ਤੇ ਕੰਮ ਚੱਲ ਰਿਹਾ ਸੀਗਾ। ਇਹੋ ਜਿਹੀ ਉਸ ਇੱਕ ਉਹ ਬੰਦੇ ਨੇ ਯੂ ਟਰਨ ਮਾਰੀ, ਉਹ ਸਭ ਦੀ ਯੂ ਟਰਨ ਮਰਵਾਤੀ। ਕੈਨੇਡਾ ਵਿੱਚ ਕਿੰਨੇ ਫੜ ਹੋਏ ਆ ਬਿਨਾਂ ਲਾਇਸੈਂਸ ਤੋਂ ਜਾਂ ਵਰਕ ਪਰਮਿਟ ਤੇ ਆਇਓ, ਉਹ ਸਾਰੇ ਹੁਣ ਕਾਨੂੰਨ ਚੇਂਜ ਹੋ ਜਾਣੇ ਆ। ਚਲੋ ਜਿਹੜੇ ਘੱਟ ਪੜ੍ਹੇ ਲਿਖੇ ਸੀਗੇ ਨਾ, ਪਰ ਉਹ ਬੰਦੇ ਸਮਝਦਾਰ ਸੀਗੇ। ਇੱਥੇ ਬਹੁਤ ਪੜ੍ਹਿਆ ਲਿਖਿਆ ਬੇਵਕੂਫ ਆ ਚੁੱਕਾ ਆ। ਨਾਲੇ ਪੜ੍ਹਨ ਲਿਖਣ ਨਾਲ ਭਾਈ ਅਕਲ ਨਹੀਂ ਆ ਜਾਂਦੀ ਹੁੰਦੀ। ਪੜ੍ਹਨਾ ਲਿਖਣਾ ਇੱਕ ਵੱਖਰਾ ਵਿਸ਼ਾ ਆ, ਅਕਲ ਇੱਕ ਵੱਖਰਾ ਵਿਸ਼ਾ ਆ। ਬਹੁਤ ਪੜ੍ਹੇ ਲਿਖੇ ਤੇ ਵੱਡ ਵੱਡੀਆਂ ਬੇਵਕੂਫੀਆਂ ਕਰਦੇ ਸੁਣੇ ਆ, ਦੇਖੇ ਆ। ਅਸੀਂ ਕੁਛ ਸੰਭਲੀਏ, ਕੁਛ ਅਕਲ ਕਰੀਏ। ਉਹ ਜਿਹੜੀ ਗੱਲ ਮੈਂ ਵਿੱਚ ਕੀਤੀ ਸੀਗੀ ਉਹ ਭਾਬੀ ਕਮਲ ਕੌਰ ਵਾਲੀ, ਵੀ ਇੰਨੇ ਵੱਡੇ ਫੋਲੋਅਰ ਤੇ ਸੰਸਕਾਰ ਤੇ ਸਿਰਫ ਚਾਰ ਕੁ ਜਣੇ। ਦੇਖੋ, ਅਸੀਂ ਨਾ ਜਿਹੜੇ ਬੰਦੇ ਨੂੰ ਵੀ ਚੱਕਣਾ, ਉੱਪਰ ਚੜ੍ਹਾਉਣਾ, ਖਾਸ ਕਰਕੇ ਜਿਹਦੀ ਕੋਈ ਕਮਿਊਨਿਟੀ ਨੂੰ ਦੇਣ ਨਹੀਂ ਹੈਗੀ, ਅਸੀਂ ਹਾਸੇ ਹਾਸੇ ਦੇ ਵਿੱਚ ਉਹਨਾਂ ਲੋਕਾਂ ਨੂੰ ਉੱਪਰ ਚੜ੍ਹਾ ਲੈਂਦੇ ਹਾਂ, ਚੱਕ ਦਿੰਦੇ ਹਾਂ। ਆਹ ਦੇਖੋ ਜੀ, ਆਹ ਕੋਈ ਚੰਗੀ ਗੱਲ ਵਾ ਨਾ, ਉਹ ਤੁਸੀਂ ਸ਼ੇਅਰ ਨਹੀਂ ਕਰਨੀ। ਤੁਸੀਂ ਘਟੀਆ ਲੋਕਾਂ ਨੂੰ ਹੀ ਫੋਲੋ ਕਰਕੇ ਰੱਖਿਆ ਹੋਇਆ ਬਹੁਤਿਆਂ ਨੇ। ਉਹਨਾਂ ਦੇ ਫੋਨਾਂ 'ਚ ਉਹਨਾਂ ਦੇ ਵੀਡੀਓ ਮਿਲਣ ਮਿਲਣਗੀਆਂ ਤੇ ਗੱਲਾਂ ਕਰੂਗੇ ਜੀ ਸਮਾਜ ਦਾ ਬੇੜਾ ਬੈਠ ਗਿਆ। ਉਹ ਸਮਾਜ ਕੋਈ ਹੋਰ ਥੋੜ੍ਹਾ ਜਿਹਾ, ਸਾਡੇ ਨਾਲ ਹੀ ਸਮਾਜ ਵਾ, ਸਾਡਾ ਹੀ ਬੇੜਾ ਬੈਠੇ ਹੋਆ। ਅਸੀਂ ਸਮਾਜ ਨੂੰ ਸੇਧ ਦੇਣੀ ਆ। ਇਹ ਲੋਕਾਂ ਦੇ ਕਿੱਦਾਂ ਫੋਲੋਅਰ ਇੰਨੇ ਵੱਧ ਰਹੇ ਆ, ਕਿੱਦਾਂ ਇਹਨਾਂ ਦੇ ਇੰਨੇ ਵਿਊ ਆ ਰਹੇ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਸ਼ੇਅਰ ਕਰਦੇ ਆ, ਤੁਸੀਂ ਸੁਣਦੇ ਆ, ਤੁਸੀਂ ਸਾਂਭ ਕੇ ਰੱਖਦੇ ਆ, ਸੇਵ ਕਰਕੇ ਰੱਖਦੇ ਆ। ਉਹ ਜਿਹਨੂੰ ਬੋਲਣਾ ਨਹੀਂ ਆਉਂਦਾ ਉਹਨੂੰ ਤੁਸੀਂ ਸਿੰਗਰ ਬਣਾਇਆ ਹੋਇਆ। ਉੱਦੇ ਹਾਸੇ ਹਾਸੇ 'ਚ ਕੋਈ ਲੈਣ ਨਹੀਂ ਦੇਣ ਨਹੀਂ, ਸ਼ਕਲ ਨਹੀਂ ਸੂਰਤ ਨਹੀਂ, ਚੱਕ ਕੇ ਆਹ ਦੇਖੋ ਜੀ। ਉਹ ਉਹ ਕਈ ਬੰਦੇ ਆਪਣੀ ਪ੍ਰਮੋਸ਼ਨ ਵਾਸਤੇ ਵੱਡੇ ਵੱਡੇ ਸਿੰਗਰ ਉਹਨਾਂ ਨੂੰ ਆਪਾਂ ਦੇ ਪ੍ਰਮੋਟ ਕਰਨ। ਉਹ ਯਾਰ ਕਿੰਨੇ ਵਧੀਆ ਗਾਉਣ ਵਾਲੇ ਵਿਚਾਰੇ ਰੋਲੇ ਫਿਰਦੇ ਆ। ਆ ਨਛੱਤਰ ਛੱਤੇ ਦੀ ਕੁੜੀ ਕਿੰਨਾ ਵਧੀਆ ਗਾਉਂਦੀ ਆ, ਕੋਈ ਯਾਰ ਉਹਦੀ ਸਪੋਰਟ ਕਰ ਲਓ। ਹੋਰ ਕਿੰਨੇ ਸਿੰਗਰ ਵਾ ਸਿੱਖੇ ਹੋਏ ਆ, ਉਹਨਾਂ ਦੀ ਸਪੋਰਟ ਕਰ ਲਓ। ਪਰ ਨਹੀਂ, ਕਿਉਂਕਿ ਸਾਡੀ ਮਾਨਸਿਕਤਾ ਇਹੋ ਜਿਹੀ ਹੋ ਗਈ, ਸਾਡੀ ਕਹਿਣੀ ਹੋਰ ਆ ਤੇ ਸਾਡੀ ਕਰਨੀ ਹੋਰ ਆ। ਮੈਂ ਤੇ ਭਾਜੀ ਕੰਮ ਤੇ ਅਸੀਂ ਮੋਸਟਲੀ ਗੱਲ ਕਰਦੇ ਹੁੰਦੇ ਵੀ ਆਪਣੇ ਲੋਕਾਂ ਦਾ ਕੀ ਬਣੂਗਾ, ਬਣਨਾ ਕੀ ਹੈ ਯਾਰ, ਕਿਉਂਕਿ ਜਿਹੜਾ ਸਾਡਾ ਸਿਧਾਂਤ ਉਹ ਤਾਂ ਸਾਡੇ ਸਮਝ ਨਹੀਂ ਆ ਰਿਹਾ। ਗੁਰੂਆਂ ਦੀ ਬਾਣੀ ਅਸੀਂ ਪੂਜਾ ਲਈ ਰੱਖ ਲਈ, ਸਾਨੂੰ ਇਹ ਆ ਵੀ ਅਸੀਂ ਪਾਠ ਸੁਣਨ ਦੇ ਨਾਲ, ਕਰਨ ਦੇ ਨਾਲ ਸਾਡੇ ਕੰਮ ਹੋ ਜਾਣੇ ਆ। ਨਹੀਂ ਨਹੀਂ ਭਾਈ, ਉਹ ਤਾਂ ਗੁਰੂ ਤਾਂ ਸਾਨੂੰ ਬਾਣੀ ਰਾਹੀਂ ਗਿਆਨ ਦੇ ਕੇ ਗਏ ਆ, ਜਿਹਦੇ ਨਾਲ ਅਸੀਂ ਉਹਨੂੰ ਮੰਨ ਕੇ ਜੀਵਨ ਵਿੱਚ ਅਪਣਾ ਕੇ ਅਸੀਂ ਅੱਗੇ ਵਧਣਾ ਆ। ਜੇ ਪਾਠ ਕਰਨ ਨਾਲ ਤਰੱਕੀਆਂ ਹੁੰਦੀਆਂ ਹੁੰਦੀਆਂ ਤਾਂ ਪਾਠੀ ਕਰੋੜਾਪਤੀ ਹੋਣੇ ਸੀਗੇ।
ਸਿੰਪਲ ਜਿਹੀ ਗੱਲ ਆ। ਇਸ ਗੱਲ ਨੂੰ ਗਲਤ ਨਾ ਲਿਓ। ਬਾਣੀ ਪੜ੍ਹੋ, ਬਾਣੀ ਤੇ ਚੱਲਣਾ ਸਿੱਖੀਏ, ਮੰਨਣਾ ਸਿੱਖੀਏ ਤੇ ਤੁਹਾਡਾ ਜੀਵਨ ਬਦਲੇ। ਤੁਹਾਡੇ ਜੀਵਨ ਚੋਂ ਝਲਕੇ ਉਹ ਗੁਰੂਆਂ ਦਾ ਜਿਹੜਾ ਗਿਆਨ ਆ, ਨਾ ਕਿ ਤੁਹਾਡੇ ਚਿਹਰਿਆਂ ਤੋਂ ਝਲਕੇ। ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਆ ਰਹੀਆਂ, ਦੇਖੀਆਂ ਹੀ ਆ ਤੁਸੀਂ ਸਾਰਿਆਂ ਨੇ। ਇਹਨਾਂ ਤੋਂ ਆਪਾਂ ਨੂੰ ਕੁਝ ਸਿੱਖਣਾ ਚਾਹੀਦਾ। ਸੋ ਭਾਈ ਚੀਜ਼ਾਂ ਨੂੰ ਸ਼ੇਅਰ ਕਰਨ ਲੱਗੇ, ਫੰਡ ਦੇਣ ਲੱਗੇ ਮਾੜਾ ਮੋਟਾ ਸੋਚਿਆ ਕਰੋ। ਉਸ ਟਰੱਕ ਡਰਾਈਵਰ ਤੇ ਸਾਨੂੰ ਤਾਂ ਨਾ ਨਾਲੇ ਕੋਈ ਮੁੱਦਾ ਚਾਹੀਦਾ ਹੁੰਦਾ। ਉਹ ਟਰੱਕ ਡਰਾਈਵਰ ਦਾ ਮੁੱਦਾ ਚੱਲਿਆ ਤੇ ਮੁੜ ਕੇ ਇੰਡੀਆ ਹੜ੍ਹ ਆ ਗਏ, ਉਹ ਹੜ੍ਹਾਂ ਨੇ ਉਹ ਮੁੱਦਾ ਦੱਬ ਲਿਆ, ਹੜ੍ਹਾਂ ਦਾ ਚੱਲ ਪਿਆ ਕੰਮ। ਹੜ੍ਹਾਂ ਤੋਂ ਬਾਅਦ ਕੋਈ ਹੋਰ ਮੁੱਦਾ ਆ ਗਿਆ, ਉਸ ਤੋਂ ਬਾਅਦ ਕੋਈ ਹੋਰ ਆ ਗਿਆ। ਬਸ ਉਹ ਚਾਰ ਕੁ ਦਿਨ ਦਾ, ਚਾਰ ਪੰਜ ਕੁ ਦਿਨ ਦਾ ਹੁੰਦਾ ਜੀ, ਆਪਾਂ ਸਾਰੇ ਨੇਰੀ ਲਿਆਣੀ ਹੁੰਦੀ ਚਾਰ ਪੰਜ ਕੁ ਦਿਨ, ਉਹਦੇ ਵਿੱਚ ਜੋ ਕੋਈ ਕਰ ਗਿਆ ਕਰ ਗਿਆ। ਮੁੜ ਕੇ ਅਸੀਂ ਉਹਨਾਂ ਵਿਸ਼ਿਆਂ ਤੇ ਗੱਲ ਨਹੀਂ ਕਰਨੀ ਹੁੰਦੀ, ਨਾ ਪਤਾ ਲੱਗਦਾ ਕੌਣ ਕਿੱਧਰ ਗਿਆ। ਸੱਚ ਕੁਛ ਹੋਰ ਹੁੰਦਾ ਆ, ਅਸੀਂ ਚੱਕ ਕੇ ਉਹਨੂੰ ਹਨੇਰੀ ਲਿਆ ਦਿੰਦੇ ਹਾਂ। ਸੋ ਵੀਰਿਓ ਇਹ ਗੱਲਬਾਤ ਹੀ। ਸੋ ਭੈਣੋ ਭਰਾਵੋ, ਆਪਾਂ ਇਹਨਾਂ ਮੁਲਕਾਂ ਵਿੱਚ ਕੰਮ ਕਰਨ ਲਈ ਆਏ ਹੋਏ ਹਾਂ। ਅਸੀਂ ਇਹਨਾਂ ਮੁਲਕਾਂ ਦੇ ਕਾਨੂੰਨਾਂ ਨੂੰ ਹੋਰ ਸਖਤ ਨਾ ਕਰੀਏ। ਜਿਹੜੇ ਵੀ ਮੇਰੇ ਵੀਰ ਭੈਣ, ਇਹ ਜ਼ਰੂਰੀ ਨਹੀਂ ਵੀ ਪੱਗਾਂ ਵਾਲੇ ਜਾਂ ਹੋਰ ਵੀ ਜਿਹੜੇ ਆ, ਜਿਹੜੇ ਵੀ ਆਪਾਂ ਬਾਹਰੋਂ ਆਏ ਹੋਏ ਆ, ਅਸੀਂ ਆਪਣੀ ਇਮੇਜ ਨੂੰ ਬਚਾ ਕੇ ਰੱਖੀਏ ਤਾਂ ਕਿ ਕੋਈ ਸਾਡੇ ਉੱਤੇ ਉਂਗਲ ਨਾ ਚੱਕ ਸਕੇ। ਕਾਨੂੰਨ ਸਖਤ ਹੋ ਰਹੇ ਆ ਕੈਨੇਡਾ ਵਿੱਚ ਵੀ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਗੱਡੀਆਂ ਖੋਹੀਆਂ ਜਾ ਰਹੀਆਂ, ਕਿੰਨੇ ਵਿੱਚ ਆਪਣੇ ਪਾਏ ਜਾ ਰਹੇ ਆ, ਰੋਜ਼ ਫੜੇ ਜਾ ਰਹੇ, ਇੱਥੇ ਖਬਰਾਂ ਆ ਰਹੀਆਂ। ਅਗਲੇ ਪੱਗਾਂ ਲੁਹਾ ਕੇ ਗੁੱਟੀ ਸਣੇ ਫੋਟੋ ਅਗਲੇ ਖਿੱਚ ਕੇ ਸ਼ੇਅਰ ਕਰਦੇ ਆ। ਕਿਹੜੇ ਪਾਸੇ ਨੂੰ ਸਿੱਖੀ ਜਾਂਦੀ ਆ? ਇਹ ਸਾਨੂੰ ਸਿੱਖਣਾ ਚਾਹੀਦਾ, ਸੋਚਣਾ ਚਾਹੀਦਾ। ਸੋ ਗੱਲਬਾਤ ਤੁਹਾਨੂੰ ਚੰਗੀ ਲੱਗੀ, ਇਹ ਤੋਂ ਤੁਸੀਂ ਕੁਝ ਸਮਝਿਆ ਤਾਂ ਇਸ ਚੀਜ਼ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਕੋਈ ਵੀ ਤੁਹਾਡਾ ਪੁਆਇੰਟ ਆਫ ਵਿਊ ਹੋਇਆ ਉਹ ਆਪਣੇ ਕਮੈਂਟਾਂ ਵਿੱਚ ਦੱਸਿਓ। ਤੇ ਬਾਕੀ ਜਿਹੜੀ ਭਾਈ ਗੱਲ ਸੀਗੀ ਉਹੀ ਵੀ ਇੱਜ਼ਤ ਮਾਣ ਜਿਹੜਾ ਸਾਂਝਾ, ਬੇਇੱਜ਼ਤੀ ਉਹ ਆਪੋ ਆਪਣੀ, ਇਹ ਗੱਲਾਂ ਆਪਣੇ ਮੁਲਕ ਵਿੱਚ ਸੀਗੀਆਂ। ਇਹਨਾਂ ਮੁਲਕਾਂ ਦੇ ਵਿੱਚ ਇੱਕ ਗੱਲ ਨੂੰ ਆਪਾਂ ਧਿਆਨ ਵਿੱਚ ਰੱਖ ਕੇ ਚੱਲੀਏ, ਇੱਜ਼ਤ ਮਾਣ ਆਪੋ ਆਪਣਾ ਆ, ਬੇਇੱਜ਼ਤੀ ਸਭ ਦੀ ਸਾਂਝੀ ਹੋਣੀ ਆ। ਇੱਥੇ ਦਿਓ ਦੀਪੇ ਨੂੰ ਆਗਿਆ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।